ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀਆਂ। ਮਾਘੀ ਦੇ ਮੇਲੇ ਤੇ ਹਰ ਸਾਲ ਲੱਗਣ ਵਾਲੇ ਬਹੁਤ ਹੀ ਵੱਡੇ ਪੱਧਰ ਤੇ ਘੋੜਿਆਂ ਦੇ ਮੇਲੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਇਸ ਮੇਲੇ ਦੇ ਵਿੱਚ ਕੱਲੀਆਂ ਘੋੜੀਆਂ ਹੀ ਨਹੀਂ, ਸਗੋਂ ਵੱਖ-ਵੱਖ ਪ੍ਰਕਾਰ ਦੇ ਜਾਨਵਰ, ਹਰ ਇੱਕ ਪ੍ਰਕਾਰ ਦੇ ਜਾਨਵਰ ਇੱਥੇ ਖਰੀਦੇ ਤੇ ਵੇਚੇ ਜਾਂਦੇ ਹਨ। ਦੁਨੀਆ ਭਰ ਦੇ ਵਿੱਚ ਮਾਘੀ ਮੇਲੇ ਦੇ ਨਾਂ ਤੇ ਮਸ਼ਹੂਰ 40 ਮੁਕਤਿਆਂ ਦੀ ਧਰਤੀ ਤੇ ਲੱਗਣ ਵਾਲਾ ਇਤਿਹਾਸਕ ਮੇਲੇ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਇਸ ਮੇਲੇ ਵਿੱਚ ਦੁਨੀਆ ਭਰ ਤੋਂ ਘੋੜਾ ਪਾਲਕ, ਖਰੀਦਣ ਵੇਚਣ ਵਾਲੇ ਵੱਡੀ ਗਿਣਤੀ ਵਿੱਚ ਪਹੁੰਚਦੇ ਹਨ ਅਤੇ ਵੱਖ-ਵੱਖ ਨਸਲਾਂ ਦੇ ਘੋੜੇ ਅਤੇ ਘੋੜੀਆਂ ਅਤੇ ਬੱਚੇ ਲੈ ਕੇ ਇਸ ਮੇਲੇ ਦੇ ਵਿੱਚ ਵਿਸ਼ੇਸ਼ ਖਿੱਚ ਦਾ ਕੇਂਦਰ ਬਣਦੇ ਹਨ। ਇਸ ਮੇਲੇ ਵਿੱਚ ਲੋਕ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਘੋੜੇ, ਘੋੜੀਆਂ ਅਤੇ ਬੱਚੇ ਖਰੀਦਣ ਲਈ ਪਹੁੰਚਦੇ ਹਨ। ਉੱਥੇ ਹੀ ਆਕਰਸ਼ਣ ਦਾ ਕੇਂਦਰ ਬਣਦੇ ਹਨ ਮਹਿੰਗੇ ਮਹਿੰਗੇ ਸ਼ੌਂਕ ਨਾਲ ਰੱਖੇ ਘੋੜੇ। ਸ਼੍ਰੀ ਮੁਕਤਸਰ ਸਾਹਿਬ ਘੋੜੀਆਂ ਦੇ ਮੇਲੇ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਪੰਜਾਬੀ ਵਿਰਸਾ ਨਿਊਜ਼ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਦੀ ਵਿਸ਼ੇਸ਼ ਰਿਪੋਰਟ।
ਪਹੁੰਚੇ ਆਪਾਂ ਮੁਕਤਸਰ ਸਾਹਿਬ, ਜਿੱਥੋਂ ਦੇ ਘੋੜੀਆਂ ਵਾਲਾ ਮੇਲਾ ਬੜਾ ਮਸ਼ਹੂਰ ਹੈਗਾ। ਆਪਣੇ ਨਾਲ ਓਨਰ, ਆਪਾਂ ਕਰਦੇ ਹਾਂ ਗੱਲਬਾਤ। ਸਰ, ਕੀ ਨਾਮ ਆ?
ਜਗਦੀਸ਼ ਹੈ ਜੀ।
ਤੁਸੀਂ ਘੋੜਾ ਲੈ ਕੇ ਆਏ ਹੋ ਮੰਡੀ ਦੇ ਵਿੱਚ?
ਹਾਂਜੀ, ਹਾਂਜੀ।
ਤੇ ਇਹ ਘੋੜਾ ਕਿਹੜੀ ਨਸਲ ਦਾ ਜੀ?
ਇਹ ਸੂਰੇ ਵਾਲਾ ਲੈਣਾ।
ਸਰ, ਕੀ ਨਾਮ ਆ ਤੁਹਾਡਾ ਜੀ?
ਜਗਦੀਸ਼ ਹੈ ਜੀ।
ਕੀ ਕਹਿਣਾ ਚਾਹੁੰਦੇ, ਤੁਸੀਂ ਘੋੜੇ ਲੈ ਕੇ ਆਏ ਹੋ ਅੱਜ?
ਬਸ ਮਾਘੀ ਮੇਲਾ ਹੈ ਮੁਕਤਸਰ ਸਾਹਿਬ ਮਾਘੀ ਮੇਲਾ, ਬਹੁਤ ਵਧੀਆ ਮੇਲਾ।
ਜੇ ਆਪਾਂ ਗੱਲ ਕਰੀਏ ਵੀ ਕਿੰਨੇ ਘੋੜੇ ਤੁਹਾਡੇ ਕੋਲੇ ਹੈਗੇ ਆ?
ਸਾਡੇ ਕੋਲੇ ਇਹ ਕਿਸੇ 10 ਤਰੀਕ ਦੇ ਆਏ ਵੇ ਆ ਅਸੀਂ। ਘੱਟੋ ਘੱਟ ਵੀ ਮੰਨ ਕੇ ਚੱਲੋ ਵੀ 6 ਤੋਂ 7 ਨਗ ਵੇਚਤੇ ਤੇ 7-8 ਨਗ ਖੜੇ ਆ ਤੇ 10 ਕੁ ਨਗ ਅਜੇ ਤੱਕ ਘਰੋਂ ਹੋਰ ਆ ਜਾਣਗੇ।
ਠੀਕ ਹੈ ਜੀ।
ਛੋਟੇ ਬੱਚੇ ਜ਼ਿਆਦਾ ਹੁੰਦੇ ਸਾਡੇ ਕੋਲੇ।
ਤੇ ਤੁਹਾਡੇ ਕੋਲੇ ਜੇ ਕਿਸੇ ਨੇ ਖਰੀਦਣਾ ਹੋਵੇ ਘੋੜਾ ਤੇ ਤੁਹਾਡਾ ਸੰਪਰਕ ਨੰਬਰ ਵੀ?
ਹਾਂ, ਦੇ ਦਿੰਦੇ, ਨੰਬਰ ਦੇ ਦਿੰਦੇ, 98761 45909।
ਠੀਕ ਹੈ।
ਹਾਂ, ਅੱਜ ਛੋਟੇ ਛੋਟੇ ਵੱਡੇ ਸਾਰੇ ਬੱਚੇ ਹੈਗੇ ਆਪਣੇ ਕੋਲੇ। ਅਰਜਨ ਦੇ ਵੀ ਹੈਗੇ ਆ, ਆਦਲ ਘੋੜੇ ਦਾ ਵੀ ਹੈਗਾ। ਉਦੋਂ ਦਿਖਾ ਦਿੰਦੇ ਆ ਪਰਲੇ ਪਾਸੇ ਖੋਲ ਕੇ ਬੱਚਾ। ਆਦਲ ਘੋੜੇ ਦਾ ਬਹੁਤ ਚੰਗਾ ਬੱਚਾ।
ਠੀਕ ਹੈ।
ਹਾਂਜੀ।
ਪਤਾ लगा ਟੈਂਟ ਲਗਾਇਆ ਉਹ ਟੈਂਟ ਲਗਾ, ਹਾਂ, ਟੈਂਟ ਲਗਾ ਛੋੜਤਾ।
ਖਾਣੇ ਆ ਕਦੇ।